ਇਸ ਦੁਨੀਆ ਤੇ ਬਹੁਤ ਸਾਰੇ ਲੋਕ ਜਦੋਂ ਜਨਮ ਲੈਂਦੇ ਨੇ ਤਾਂ ਉਹਨਾਂ ਦਾ ਇੱਕ ਮਕਸਦ ਇਹ ਹੋ ਜਾਂਦਾ ਹੈ ਕਿ ਸਿਰਫ ਮਰਨ ਤੱਕ ਦੀ ਸੋਚਦੇ ਰਹਿੰਦੇ ਆ ਭਾਵ ਕਿ ਲੋਕ ਮਰਨ ਲਈ ਜਨਮ ਲੈਂਦੇ ਨੇ ਪਰ ਬਹੁਤ ਸਾਰੇ ਇਹੋ ਜਿਹੇ ਲੋਕ ਹੁੰਦੇ ਨੇ ਜੋ ਆਪਣੇ ਜਨਮ ਨੂੰ ਸਫਲਾ ਕਰਦੇ ਨੇ ਜੋ ਆਪਣੀ ਜ਼ਿੰਦਗੀ ਨੂੰ ਆਨੰਦ ਲੈਂਦੇ ਨੇ ਜ਼ਿੰਦਗੀ ਦਾ ਹਰ ਵੇਲੇ ਗਾਣੇ ਗੁੰਗਣਾਉਂਦੇ ਰਹਿਣਾ ਹਰ ਵੇਲੇ ਆਪਣੇ ਕੰਮ ਚ ਮਾਸਤ ਰਹਿਣਾ ਹਰ ਸਮੇਂ ਸਮਾਜ ਦੇ ਵਿੱਚ ਵਿਚਰਦਿਆਂ ਹੋਇਆਂ ਆਪਣੀ ਜ਼ਿੰਮੇਵਾਰੀ ਨੂੰ ਸਮਝਦਿਆਂ ਹੋਇਆਂ ਵੀ ਮਾਸਤ ਰਹਿਣਾ ਇਹ ਉਹ ਲੋਕ ਨੇ ਜੋ ਹਰ ਵੇਲੇ ਆਨੰਦਿਤ ਰਹਿੰਦੇ ਨੇ ਕੰਮ ਕਿਤੇ ਕਰਦੇ ਆ ਵੀ ਜੇ ਤੁਸੀਂ ਕੰਮ ਦੇ ਬੋਝ ਚੋਂ ਤੇ ਇਹਦਾ ਮਤਲਬ ਆ ਕਿ ਤੁਸੀਂ ਗਲਤ ਜਗ੍ਹਾ ਤੇ ਹੋ ਤੇ ਬਸਰੇ ਸੱਜਣ ਇਹੋ ਜਿਹੇ ਵੀ ਹੁੰਦੇ ਆ ਜਿਹੜੇ ਆਪਣੇ ਕੰਮ ਕਿੱਤਿਆਂ ਦੇ ਨਾਲ ਨਾਲ ਵੀ ਆਨੰਦ ਲੈਂਦੇ ਨੇ ਜ਼ਿੰਦਗੀ ਦਾ ਸਾਡੇ ਕੋਲ ਇੱਕ ਸ਼ਖਸ਼ ਹੈ ਤਰਸੀਮ ਪੁੰਜ ਜੋ ਗਲਾਸਗੋ ਦੇ ਵਿੱਚ ਰਹਿੰਦੇ ਨੇ ਤੇ ਉਹਨਾਂ ਨੇ ਬਹੁਤ ਸਾਰੇ ਮੌਲਕਾਂ ਦਾ ਦੌਰਾ ਵੀ ਕੀਤਾ ਘੁਮਕਮਈਆ ਕਰਕੇ ਤੇ ਅੱਜਕੱਲ ਉਹ ਗਲਾਸਗੋ ਦੇ ਵਸਨੀਕ ਨੇ ਕਾਰੋਬਾਰੀ ਨੇ ਕਾਰੋਬਾਰ ਦੇ ਨਾਲ ਨਾਲ ਉਹਨਾਂ ਦਾ ਇੱਕ ਸ਼ੌਕ ਹੈ ਸ਼ਾਹੀ ਸ਼ੌਕ ਮਹਿੰਗਾ ਸ਼ੌਕ ਕਹਿ ਸਕਦੇ ਆ ਗਾਇਕੀ ਦਾ ਸ਼ੌਕ ਕਾਰੋਬਾਰ ਚਲਾਉਣ ਦੇ ਨਾਲ ਨਾਲ ਉਹ ਗੂੰਗਣਾਉਂਦੇ ਰਹਿੰਦੇ ਸੀ ਮਹਿਫਲਾਂ ਦਾ ਸ਼ਿੰਗਾਰ ਬਣੇ ਰਹਿੰਦੇ ਸੀ ਅੱਜ ਉਹ ਆਪਣੇ ਪਲੇਠੇ ਗੀਤ ਰੈਡ ਬੋਲ ਦੇ ਨਾਲ ਸੰਗੀਤ ਜਗਤ ਦੇ ਵਿੱਚ ਹਾਜ਼ਰੀ ਲਗਵਾਉਣ ਪਹੁੰਚੇ ਨੇ ਤੇ ਆਪਣੇ ਉਸ ਗੀਤ ਦੀ ਪ੍ਰੋਮੋਸ਼ਨ ਦੇ ਲਈ ਅੱਜ ਸਾਡੇ ਪਾਇਂਦਰੀਆ ਸਕਾਟਲੈਂਡ ਦੇ ਸਟੂਡੀਓ ਦੇ ਵਿੱਚ ਕੁਮਾਰ ਸਾਹਿਬ ਹਾਜ਼ਰ ਨੇ ਆਓ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ ਕੁਮਾਰ ਸਾਹਿਬ ਤੁਹਾਡਾ ਹਾਰਦਿਕ ਜੀ ਆਇਆਂ ਨੂੰ ਸਵਾਗਤ ਹੈ ਸਤਿ ਸ਼੍ਰੀ ਅਕਾਲ ਜੀ ਖੁਰਮੀ ਸਾਹਿਬ ਤੇ ਸਾਰੇ ਦਰਸ਼ਕ ਸਾਰੇ ਮੇਰੇ ਯਾਰ ਦੋਸਤ ਸੱਜਣ ਭੈਣ ਭਰਾ ਜਿਹੜੇ ਵੀ ਇਸ ਮਾਧਮ ਰਾਹੀਂ ਦੇਖ ਰਹੇ ਨੇ ਉਹਨਾਂ ਦਾ ਥੈਂਕ ਯੂ ਤੇ ਬਹੁਤ ਬਹੁਤ ਧੰਨਵਾਦ ਜੀ ਤੇ ਕੁਮਾਰ ਸਰ ਤੁਸੀਂ ਮੈਂ ਜਿਵੇਂ ਪਹਿਲਾਂ ਕਹਿ ਕੇ ਹਟਿਆ ਕਿ ਬਹੁਤ ਸਾਰੇ ਲੋਕ ਅਜਿਹੇ ਹੁੰਦੇ ਆ ਜਿਹੜੇ ਸਿਰਫ ਆਪਣੇ ਕੰਮਾਂ ਕਿੱਤਿਆਂ ਤੱਕ ਸੀਮਤ ਰਹ ਜਾਂਦੇ ਆ ਤੁਸੀਂ ਆਪਣੇ ਨਾਲ ਦੀ ਨਾਲ ਮਹਿਫਲਾਂ ਦੇ ਵਿੱਚ ਵੀ ਤੁਸੀਂ ਗਾਉਂਦੇ ਰਹੋ ਕੀ ਵਜ੍ਹਾ ਸੀ ਕਿ ਤੁਸੀਂ ਪਹਿਲਾਂ ਸਿੱਖੇ ਕਿਤੋਂ ਜਾਂ ਤੁਹਾਡਾ ਮਕਸਦ ਗਾਉਣਾ ਸੀ ਮੈਂ ਜੀ ਛੋਟੇ ਹੁੰਦਿਆਂ ਤੋਂ ਪਹਿਲਾਂ ਜਦੋਂ ਸਕੂਲੇ ਸੀ ਉਦੋਂ ਪੰਗੜਾ ਟੀਮ ਦੇ ਵਿੱਚ ਸੀਗਾ ਜਦੋਂ ਪੰਗੜਾ ਪਾਉਣਾ ਤੇ ਮੇਰੇ ਫਾਦਰ ਸਾਹਿਬ ਟੀਚਰ ਸੀ ਉਸੇ ਸਕੂਲ ਚੋਂ ਟੀਚਰ ਸੀ ਜੀ ਤੇ ਮੇਰਾ ਸ਼ੌਕ ਤੇ ਸ਼ੁਰੂ ਤੋਂ ਰਿਹਾ ਪਰ ਕਿਸੇ ਵੇਲੇ ਤੁਹਾਨੂੰ ਪਤਾ ਸ਼ੌਕ ਦੇ ਨਾਲ-ਨਾਲ ਉਸ ਵੇਲੇ ਮਜਬੂਰੀਆਂ ਵੀ ਹੁੰਦੀਆਂ ਸੀ ਕਿ ਪਹਿਲਾਂ ਇਹ ਹੋਣਾ ਚਾਹੀਦਾ ਕਿ ਤੁਹਾਡਾ ਕੈਰੀਅਰ ਕੀ ਹੈ ਤੁਸੀਂ ਬਣਨਾ ਕੀ ਹੈ ਜੀ ਤੇ ਪੇਰੈਂਟਸ ਦੇ ਵਿੱਚ ਵੀ ਕੁਝ ਤਰ੍ਹਾਂ ਲੈ ਕੇ ਇਹੋ ਸੀ ਕਿ ਬਣਨਾ ਕੀ ਹੈ ਫਿਰ ਪੜਨ ਲੱਗੇ ਨਾਲ ਨਾਲ ਸ਼ੌਂਕ ਰੱਖਿਆ ਗਾਉਂਦੇ ਰਹੇ ਕਦੀ 11 ਯਾਰਾਂ ਦੋਸਤਾਂ ਚ ਬੈਠ ਕੇ ਪਹਿਲਾਂ ਜਦੋਂ ਸਕੂਲ ਟਾਈਮ ਫਿਰ ਕਾਲਜ ਟਾਈਮ ਤੇ ਤੇ ਫਿਰ ਜਦੋਂ ਪੁਰਤਗਾਲ ਆ ਗਿਆ ਮੈਂ ਬਾਹਰ ਉੱਥੇ ਵੀ ਸੱਜਣ ਮਿੱਤਰ ਇਹੋ ਜਿਹੇ ਮਿਲੇ ਰੈਸਟੋਰੈਂਟ ਦੇ ਨਾਲ ਨਾਲ ਜਦੋਂ ਕੰਮ ਖਤਮ ਕਰਨਾ ਤੇ ਬੈਠ ਕੇ ਇੱਕ ਦੋ ਗਾਣੇ ਉਹਨਾਂ ਨੂੰ ਸੁਣਾਉਣੇ ਉਹਨਾਂ ਕੋਲੋਂ ਸੁਣਨੇ ਤੇ ਇਹ ਜਿਹੜਾ ਸ਼ੌਕ ਸੀ ਇਹ ਪਲਦਾ ਰਿਹਾ ਤੇ ਇਹਨੂੰ ਕੈਰੀ-ਆਨ ਜਿਆਦਾ ਮੈਂ ਇਸ ਖਿੱਤੇ ਆ ਲੈ ਕੇ ਨਹੀਂ ਆਇਆ ਪਰ ਇਹਨੂੰ ਲੱਗਾ ਰਿਹਾ ਜਿੱਦਾਂ ਵੀ ਆਪਣੀ ਰੂਹ ਦੀ ਖੁਸ਼ੀ ਲਈ ਮੈਂ ਜਦੋਂ ਮਰਜ਼ੀ ਗੁੰਗਣਾ ਲੈਂਦਾ ਸੀ ਗਾ ਲੈਂਦਾ ਸੀ ਜੀ ਤੇ ਆਪਣੇ ਜਦੋਂ ਚਾਰ ਸੱਜਣ ਮਿੱਤਰ ਦੋਸਤ ਇਕੱਠੇ ਹੁੰਦੇ ਉਦੋਂ ਉਹਨਾਂ ਨੂੰ ਮਹਿਫਲ 'ਚ ਇੱਕ ਗੀਤ ਸੁਣਾ ਦੇਣਾ ਭਾਵੇਂ ਉਹ ਕਿਸੇ ਦੇ ਬੋਲੇ ਹੋਏ ਸੁਣਾਣੇ ਜੀ ਤੁਸੀਂ ਜਦੋਂ ਜਿਹੜੇ ਆਪਾਂ ਗੀਤ ਦੇ ਲਈ ਅੱਜ ਇਕੱਠੇ ਹੋਏ ਆਂ ਰੈੱਡ ਬੋਲ ਗੀਤ ਇਸ ਗੀਤ ਨੂੰ ਗਾਉਣ ਦਾ ਸਵੱਭ ਕਿਵੇਂ ਬਣਿਆ ਇਹ ਜੀ ਮੈਂ ਆਪਣਾ ਇੱਥੇ ਆਇਓ ਇਹੀ ਸਾਹ ਪੰਗੋਟਾ ਜੀ ਤੇ ਉਹ ਲਿਖਦੇ ਵੀ ਆ ਗਾਉਂਦੇ ਵੀ ਆ ਜੀ ਮੇਰਾ ਦੋਸਤ ਆ ਉਥੇ ਆਪਣਾ ਪਾਲਾ ਬਾ ਜੀ ਲੰਡਨ ਤੇ ਨਾਲ ਹੀ ਭੁੱਲਰ ਸਾਹਿਬ ਉਹਨਾਂ ਨੇ ਮੈਨੂੰ ਉਹਨਾਂ ਦੇ ਰੂਬਰੂ ਗਾ ਮੈਂ ਉਹਨਾਂ ਨੂੰ ਇੱਕ ਗਾਣਾ ਸੁਣਾਇਆ ਤੇ ਉਹ ਮੈਨੂੰ ਕਹਿੰਦੇ ਕਿ ਤੁਸੀਂ ਮੇਰੇ ਵਾਲਾ ਗਾਣਾ ਬੋਲ ਤੈ ਮੈਨੂੰ ਉਹ ਚੰਗਾ ਲੱਗਾ ਜੀ ਉਹ ਕਹਿੰਦੇ ਤੁਸੀਂ ਇਹਨੂੰ ਤੁਹਾਡੀ ਆਵਾਜ਼ ਜਿੱਦੀ ਵਧੀਆ ਕਿਉਂ ਤੁਸੀਂ ਕੈਰੀ ਆਨ ਕਿਉਂ ਨਹੀਂ ਕਰਦੇ ਤੁਸੀਂ ਇਹਨੂੰ ਇਹਦਾ ਗਾਣਾ ਬੋਲੋ ਤੁਸੀਂ ਜੇ ਤੁਸੀਂ ਬੋਲ ਸਕਦੇ ਤੇ ਮੈਂ ਹਿਚਕਾਟ ਸੀ ਮੈਂ ਕਹਿੰਿਆ ਜੀ ਟਾਈਮ ਵੀ ਨਹੀਂ ਇੰਨਾ ਹੁੰਦਾ ਤੇ ਦੂਜੀ ਗੱਲ ਆ ਮੈਂ ਆਪਣੇ ਆਪ ਨੂੰ ਨਹੀਂ ਕਾਬਿਲ ਸਮਝਦਾ ਨਹੀਂ ਤੇ ਫਿਰ ਤੁਹਾਡੇ ਵਰਗੇ ਸੱਜਣਾ ਮਿੱਤਰਾਂ ਨੂੰ ਜਦੋਂ ਮਹਿਫਲ 'ਚ ਸੁਨਾਇਆ ਤੁਸੀਂ ਵੀ ਸਾਰਿਆਂ ਨੇ ਕਿਹਾ ਹਲਾਸ਼ੇਰੀ ਦਿੱਤੀ ਸਾਰਿਆਂ ਨੇ ਹੋਰ ਇੱਥੇ ਬੈਠ ਕੇ ਜਿੰਨੇ ਵੀ ਗਲਾਸ ਵਾਲੇ ਮੇਰੇ ਸੱਜਣ ਮਿੱਤਰ ਨੇ ਉਹਨਾਂ ਸਾਰਿਆਂ ਨੇ ਬਹੁਤ ਹੰਗਾਰਾ ਦਿੱਤਾ ਕਿ ਨਹੀਂ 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 ਯਾਰ ਤੈਨੂੰ ਗਾਣਾ ਚਾਹੀਦਾ ਤੇ ਫਿਰ ਮੈਂ ਉਹ ਗਾਣੇ ਵਾਲ ਥੋੜਾ ਜੀ ਤਰਜੀਹ ਮੈਂ ਕੁਮਾਰ ਸਾਹਿਬ ਇਹ ਕਹੂੰਗਾ ਕਿ ਜਿਹੜੇ ਤੁਹਾਡੇ ਇਮਾਨਦਾਰ ਮਿੱਤਰ ਹਨ ਉਹ ਤੁਹਾਨੂੰ ਇਮਾਨਦਾਰ ਰਹਿ ਦਿੰਦੇ ਆ ਤੇ ਤੁਸੀਂ ਇਸ ਗੱਲੋਂ ਭਾਗਸ਼ਾਲੀ ਹੋ ਜਿਨ੍ਹਾਂ ਨੂੰ ਤੁਹਾਡੇ ਦੋਸਤਾਂ ਮਿੱਤਰਾਂ ਨੇ ਇਮਾਨਦਾਰ ਰਹਿ ਦਿੱਤੀ ਹੈ ਕਿ ਜੇ ਤੁਸੀਂ ਤੁਹਾਡਾ ਸ਼ੌਕ ਆ ਗਾਉਣ ਦਾ ਤਾਂ ਤੁਸੀਂ ਗਾਓ ਅਸਲ ਦੇ ਵਿੱਚ ਜੇ ਅਸੀਂ ਮੰਨ ਲਓ ਕਿਸੇ ਸਾਈਕਲਾਂ ਸਕੂਟਰਾਂ ਦੇ ਪੈਂਚਰ ਲਾਉਂਦੇ ਆਪਦੇ ਦੋਸਤ ਨੂੰ ਕਹਿ ਦਈਏ ਕਿ ਯਾਰ ਫਲਾਣੇ ਦੇ ਨਾ ਉਹਦੇ ਪਿੱਤੇ ਦੀ ਪੱਥਰੀ ਹੈ ਤੇ ਉਹਦਾ ਆਪਰੇਸ਼ਨ ਕਰਦੇ ਉਹ ਨਹੀਂ ਹੋਣਾ ਤੇ ਕਿਉਂਕਿ ਜਿਹੜਾ ਬੰਦਾ ਜਿਹੜੇ ਕੰਮ ਦੇ ਲਈ ਬਣਿਆ ਹੋਇਆ ਜਾਂ ਜਿਹੜਾ ਉਹਦੇ ਵਸਤ ਚਾ ਉਹ ਕਹੀਏ ਤਾਂ ਉਹ ਬਿੱਤਰ ਹੁੰਦਾ ਇਹ ਇਮਾਨਦਾਰ ਰਹਿ ਹੁੰਦੀ ਹੈ ਤੇ ਤੁਹਾਡੇ دوست ਵੀ ਮੈਂ ਉਹਨਾਂ ਨੂੰ ਵੀ ਸ਼ਾਬਾਸ਼ ਦਿਉਂ ਜਿਨ੍ਹਾਂ ਨੇ ਤੁਹਾਨੂੰ ਇੱਕ ਮਾਮਦਾ ਰਹਿ ਦਿੱਤੀ ਆ ਤਾਂ ਕਿ ਜਿਹੜਾ ਤੁਹਾਡੇ ਅੰਦਰ ਨਾ ਤੁਹਾਡਾ ਜਨੂਨ ਤੁਹਾਡਾ ਸ਼ੌਕ ਆ ਉਹ ਕਿਸੇ ਕਿਸੇ ਢੰਗ ਨਾਲ ਬਾਹਰ ਨਿਕਲੇ ਹੁਣ ਜਿਹੜਾ ਤੁਸੀਂ ਇਸ ਗੀਤ ਨੂੰ ਲੈ ਕੇ ਇੱਕ ਲੋਕ ਤੱਤ ਵਰਗਾ ਗੀਤ ਆ ਉਹਦੇ ਬਾਰੇ ਤੁਸੀਂ ਸਾਡੇ ਜਿਹੜੇ دوست ਮਿੱਤਰ ਜਾਂ ਸਾਡੇ ਸੰਗੀਤ ਪ੍ਰੇਮੀ ਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਮੈਂ ਤੇ ਇਹੋ ਹੀ ਕਹਿਣਾ ਚਾਹਉ ਦੇਖੋ ਪਰਿਵਾਰ ਵਾਲੇ ਆਪਾਂ ਸਾਰੇ ਆ ਮੈਂ ਵੀ ਆ ਤੁਸੀਂ ਵੀ ਆ ਸਾਰੇ ਪਰਿਵਾਰ ਵਾਲੇ ਤੇ ਉਹ ਮੈਨੂੰ ਗੀਤ ਥੋੜਾ ਜਿਹਾ ਚੰਗਾ ਲੱਗਾ ਕਿ ਇਹਦੇ ਵਿੱਚ ਥੋੜੀ ਜੀ ਕੋਈ ਸੇਹ ਦਾ ਜਾਂ ਕੁਝ ਸੁਣਨ ਨੂੰ ਮਿਲ ਸਕਦਾ ਤੇ ਚੰਗੀ ਗੱਲ ਆ ਤੇ ਗਾਉਣਾ ਚਾਹੀਦਾ ਵੀ ਆ ਇਸ ਚੀਜ਼ ਨੂੰ ਹਾਂਜੀ ਬਾਕੀ ਦੂਜਾ ਹਰ ਇੱਕ ਦਾ ਆਪੋ ਆਪਣਾ ਟੇਸਟ ਹੁੰਦਾ ਕਈਆਂ ਨੂੰ ਕੁਝ ਪਸੰਦ ਆ ਕਈਆਂ ਨੂੰ ਕੁਝ ਪਸੰਦ ਆ ਮੈਨੂੰ ਤੇ ਮੇਰੇ ਲੈਵਲ ਦੇ ਜਾਂ ਤੁਹਾਨੂੰ ਮੈਨੂੰ ਲੱਗਦਾ ਕਿ ਇਹੋ ਜੀਆਂ ਚੀਜ਼ਾਂ ਸੁਣਨੀਆਂ ਅੱਛੀਆਂ ਲੱਗਦੀਆਂ ਜਿਹਦੇ ਵਿੱਚ ਕੋਈ ਮੋਰਲ ਹੋਵੇ ਜੀ ਕੋਈ ਸੇਧ ਹੋਵੇ ਕੋਈ ਅੱਛੀ ਚੀਜ਼ ਹੋਵੇ ਜੀ ਤੇ ਮੈਂ ਕੋਸ਼ਿਸ਼ ਹੀ ਕਰਾਂਗਾ ਠੀਕ ਹੈ ਨਾ ਇਸ ਸ਼ੌਂਕ ਨੂੰ ਅੱਗੇ ਲੈ ਕੇ ਜਾਣੀ ਪਰ ਨਹੀਂ ਤੁਸੀਂ ਜਿਵੇਂ ਕਿ ਅਸੀਂ ਇਸ ਗੀਤ ਦੀ ਜਿਹੜੀ ਕਿ ਕੱਲੀ-ਕੱਲੀ ਸਤਰ ਦੇ ਵਿੱਚ ਦੀ ਵਿਚਰੇ ਆ ਤੇ ਮੈਨੂੰ ਲੱਗਦਾ ਕਿ ਤੁਸੀਂ ਉਹ ਗੱਲਾਂ ਕੀਤੀਆਂ ਜਿਹੜੀਆਂ ਸਮਾਜ ਦੇ ਵਿੱਚ ਹੋਣੀਆਂ ਚਾਹੀਦੀਆਂ ਅਸਲ ਦੇ ਵਿੱਚ ਗਾਇਕੀ ਦੇ ਵਿੱਚ ਚੱਲ ਕੀ ਰਿਹਾ ਕਿ ਜਿਹੜੇ ਬੰਦੇ ਨੇ ਕਿਤੇ ਕੁੱਤੇ ਤੇ ਡੰਡੀ ਡੰਡਾ ਨਹੀਂ ਨਾ ਮਾਰਿਆ ਹੁੰਦਾ ਉਹਨੂੰ ਇਹ ਦਿਖਾਇਆ ਜਾਂਦਾ ਵੀ ਉਹ ਤਾਂ ਮੋਢੇ ਤੇ ਤੋਪ ਰੱਖੀ ਫਿਰਦਾ ਉਹਨੂੰ ਯਾਨੀ ਕਿ ਬਿਤੋਂ ਬਾਹਰੀਆਂ ਗੱਲਾਂ ਕੀਤੀਆਂ ਜਾਂਦੀਆਂ ਉਹਨੂੰ ਫੁਕਰੀ ਗਾਇਕੀ ਬੋਲ ਸਕਦੇ ਆਪਾਂ ਤੁਸੀਂ ਉਹ ਫੁਕਰਪਣੇ ਤੋਂ ਪਾਸੇ ਹੋ ਕੇ ਤੁਸੀਂ ਇੱਕ ਸਮਾਜ ਨੂੰ ਚੰਗੀ ਸਿੱਧਣ ਵਾਲੀ ਗੱਲ ਕੀਤੀ ਆ ਮੈਂ ਸਾਡੀ ਟੀਮ ਵੱਲੋਂ ਵੀ ਤੁਹਾਨੂੰ ਵਧਾਈ ਦਿੰਨਾ ਇਸ ਗੱਲ ਲਈ ਤੇ ਜਿਹੜੇ ਪਰਿਵਾਰ ਦੇ ਵਿੱਚ ਖਾਸ ਤੌਰ ਤੇ ਜਿਵੇਂ ਤੁਸੀਂ ਜ਼ਿਕਰ ਕਰਦੇ ਹੋ ਕਿ ਤੁਹਾਡੇ ਪਿਤਾ ਜੀ ਅਧਿਆਪਕ ਰਹੇ ਆ ਤੇ ਉਹਨਾਂ ਦਾ ਜਾਂ ਪਰਿਵਾਰ ਦਾ ਜਾਂ ਬੱਚਿਆਂ ਦਾ ਇਸ ਗੀਤ ਨੂੰ ਗਾਉਣ ਤੋਂ ਬਾਅਦ ਤੁਹਾਡੇ ਪ੍ਰਤੀ ਰਵੱਈਆ ਕੀ ਆ ਮੇਰੇ ਤੇ ਮੈਂ ਦੇਖੋ ਜੀ ਮੇਰੇ ਪੇਰੈਂਟਸ ਤੇ ਬਹੁਤ ਖੁਸ਼ ਹੈ ਤੁਹਾਡੇ ਸਾਹਮਣੇ ਮੇਰੇ ਫਾਦਰ ਸਾਹਿਬ ਦੀ ਖੁਸ਼ੀ ਤਹਾਡੇ ਸਾਹਮਣੇ ਉਹ ਕਹਿੰਦੇ ਕਿ ਨਹੀਂ ਬਹੁਤ ਵਧੀਆ ਚੱਲ ਜੇ ਤੂੰ ਬੋਲਿਆ ਕੋਸ਼ਿਸ਼ ਕੀਤੀ ਵੀ ਆ ਕੋਈ ਗਾਣ ਦੀ ਤੇ ਕੋਈ ਅੱਛੀ ਚੀਜ਼ ਗਾਈ ਮੈਂ ਪ੍ਰੋਫੈਸ਼ਨਲ ਤੇ ਹੈ ਨਹੀਂ ਤੇ ਮੈਂ ਇਹ ਸ਼ੌਕ ਨੂੰ ਆਪਣੇ ਸੱਜਣਾ ਮਿੱਤਰਾਂ ਦੇ ਸਾਰੇ ਜਿੰਨੇ ਵੀ ਇੱਥੇ ਗਲਾਸਗੋ ਵਾਲੇ ਉਹਨਾਂ ਦੇ ਕਹਿਣ ਤੇ ਮੈਂ ਸ਼ੁਰੂ ਕੀਤਾ ਤੇ ਜੇ ਗਾਇਆ ਤਾਂ ਚਲੋ ਅੱਛਾ ਕੁਝ ਗਾਇਆ ਉਹਨਾਂ ਨੇ ਵੀ ਮੈਨੂੰ ਐਪਰੀਸ਼ੀਏਸ਼ਨ ਦਿੱਤੀ ਔਰ ਮੇਰੇ ਫਾਦਰ ਸਾਹਿਬ ਵੀ ਮੇਰੇ ਬੱਚੇ ਵੀ ਉਹਨਾਂ ਨੂੰ ਵੀ ਪੰਜਾਬੀ ਬੜੀ ਵਧੀਆ ਆਉਂਦੀ ਆ ਤੇ ਉਹ ਲਾ ਕੇ ਗੱਡੀ 'ਚ ਸੁਣਾਉਂਦੇ ਵੀ ਆ ਮੈਨੂੰ ਤੇ ਆਪ ਵੀ ਸੁਣਦੇ ਆ ਕਹਿੰਦੇ ਕਿ ਪਾਪਾ ਬਹੁਤ ਵਧੀਆ ਹੈ ਨਾ ਇਹਦਾ ਮਤਲਬ ਕਈ ਚੀਜ਼ਾਂ ਦਾ ਜਿਹੜਾ ਉਹਨਾਂ ਨੂੰ ਡੀਪਲੀ ਮੀਨਿੰਗ ਕਿਉਂਕਿ ਉਹ ਇੱਥੇ ਹੀ ਜੰਮੇ ਆ ਤੇ ਇੱਥੇ ਹੀ ਪਲੇ ਵੱਡੇ ਹੋਏ ਆ ਤੇ ਕਿਸੇ ਵੇਲੇ ਕੁਝ ਲਫ਼ਜ਼ ਜਿਹੜੇ ਪੰਜਾਬੀ ਦੇ ਆ ਕੁਝ ਉਹਨਾਂ ਨੂੰ ਉਹਨਾਂ ਨੂੰ ਨਹੀਂ ਪਤਾ ਲੱਗਦਾ ਤੇ ਹਾਂ ਜੀ ਮੈਂ ਉਹਨਾਂ ਨੂੰ ਦੱਸ ਦਿਆ ਦੱਸਿਆ ਜਾਂ ਮੇਰੇ ਫਾਦਰ ਸਾਹਿਬ ਨੇ ਦੱਸਿਆ ਕਿ ਵੀ ਪੁੱਤੇ ਨੂੰ ਇਦਾਂ ਆਹ ਕਹਿੰਦੇ ਆ ਤੇ ਫਿਰ ਉਹ ਫਿਰ ਕਹਿੰਦੇ ਹਾਂ ਜੀ ਇਹ ਠੀਕ ਆ ਵਧੀਆ ਮੀਨਿੰਗਫੁਲ ਆ ਤੁਹਾਡਾ ਸੌਂਗ ਲਾਂਦੇ ਵੀ ਆ ਸੁਣਦੇ ਵੀ ਆ ਖੁਸ਼ ਵੀ ਹੁੰਦੇ ਆ ਕਮਰ ਸਾਹਿਬ ਆਖਰੀ ਸਵਾਲ ਕਿ ਆਪਾਂ ਹਰ ਕੋਈ ਕਹਿੰਦਾ ਕਿ ਆ ਗੀਤ ਸੁਣਨ ਜੋਗਾ ਆ ਸੁਣਨ ਜੋਗਾ ਹਰ ਬੰਦਾ ਕਹਿੰਦਾ ਨਾ ਜਿਹਦੇ ਜਿਹੜੇ ਗਾਣੇ ਦੇ ਵਿੱਚ ਕੁਝ ਹੁੰਦਾ ਵੀ ਨਹੀਂ ਉਹ ਗਾਇਕ ਵੀ ਕਹਿੰਦਾ ਕਿ ਮੇਰਾ ਗਾਣਾ ਸੁਣਿਓ ਜ਼ਰੂਰ ਸੁਣਿਓ ਇਹ ਸੁਣਨ ਵਾਲਾ ਤੁਹਾਡੇ ਗਾਣੇ ਦੇ ਵਿੱਚ ਮੈਂ ਸਮਝਦਾ ਕਿ ਬਹੁਤ ਹੀ ਚੰਗੀਆਂ ਗੱਲਾਂ ਕੀਤੀਆਂ ਤੁਸੀਂ ਆਪਣੇ ਤੌਰ ਤੇ ਕੀ ਕਹਿਣਾ ਚਾਹੋਗੇ ਕਿ ਤੁਹਾਡਾ ਗਾਣਾ ਕਿਉਂ ਸੁਣਨਾ ਚਾਹੀਦਾ ਮੈਂ ਤੇ ਇਹੋ ਹੀ ਕਹਿਣਾ ਪਹਿਲਾਂ ਤੇ ਇੱਕ ਨਿਮਾਣੀ ਜੀ ਕੋਸ਼ਿਸ਼ ਆ ਫਰਸਟ ਅਟੈਂਪ ਆ ਜੀ ਫਰਸਟ ਅਟੈਂਪਟ ਆ ਤੇ ਨਮਾਣੀ ਜੀ ਕੋਸ਼ਿਸ਼ ਆ ਉਹ ਦੂਜੀ ਗੱਲ ਆ ਇਹਦੇ ਵਿੱਚ ਮੈਂ ਯਾਨੀ ਇਹ ਵੀ ਕੀਤਾ ਜਮੀਰ ਦੀ ਗੱਲ ਕੀਤੀ ਆ ਠੀਕ ਹੈ ਨਾ ਏਜ 올ਡ ਏਜ ਦੇ ਵਿੱਚ ਤੁਹਾਨੂੰ ਕਿੱਦਾਂ ਦਾ ਥੋੜਾ ਬਹੁਤ ਆਪਣੀ ਜੀ ਚੇਂਜਿੰਗ ਲੈਣੀ ਹੋਣੀ ਚਾਹੀਦੀ ਥੋੜਾ ਬਹੁਤ ਆ ਇਹ ਕੀਤਾ ਬਾਕੀ ਸੁਣਨ ਵਾਲੇ ਜਿਹੜੇ ਸਰੋਤੇ ਆ ਜਿਹੜਾ ਬੰਦਾ ਸੁਣਦਾ ਉਹਨੂੰ ਉਹ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਉਹਨਾਂ ਦਾ ਆਪਣਾ ਨਜ਼ਰੀਆ ਹੁੰਦਾ ਹਰ ਇੱਕ ਬੰਦੇ ਦਾ ਇੱਕ ਨਜ਼ਰੀਆ ਸੋਚਣ ਦਾ ਡਿਫਰੈਂਟ ਆ ਉਹ ਉਸ ਸਟੈਂਜੇ ਨੂੰ ਉਸ ਪੈਰੇ ਨੂੰ ਕਿਸ ਤਰ੍ਹਾਂ ਲੈ ਕੇ ਉਹਨੂੰ ਆਪਣੇ ਆਪ ਤੇ ਅਡਾਪਟ ਉਹਨੂੰ ਸਮਝਦੇ ਆ ਇਹ ਤੇ ਦਰਸ਼ਕਾਂ ਦੇ ਕਚਹਿਰੀ 'ਚ ਆਪਾਂ ਪੇਸ਼ ਕਰ ਦਿੱਤਾ ਇਹ ਉਹੀ ਜਵਾਬ ਦੇਣਗੇ ਵੀ ਨਹੀਂ ਤੁਹਾਡੀ ਕੋਸ਼ਿਸ਼ ਨੂੰ ਬੂਰ ਪਾਊਗਾ ਜ਼ਰੂਰ ਪਾਊਗਾ ਕਿਉਂਕਿ ਤੁਰਦੇ ਰਹਿਨੇ ਆ ਜੇ ਆਪਾਂ ਕਹਿੰਨੇ ਆ ਕਿ ਜੇ ਤੁਰਾਂਗੇ ਤਾਂ ਹੀ ਪਹੁੰਚਾਂਗੇ ਜੇ ਤੁਸੀਂ ਇਹ ਗਾਣਾ ਨਾ ਗਾਉਂਦੇ ਤੇ ਤੁਸੀਂ ਇਹ ਕਹਿਣ ਜੋਗੇ ਨਹੀਂ ਸੀ ਕਿ ਮੈਂ ਗਾਣਾ ਗਾਇਆ ਹੁਣ ਤੁਸੀਂ ਗੀਤ ਗਾਇਆ ਤੇ ਤੁਸੀਂ ਕਹਿਣ ਜੋਗੀਆਂ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਚੰਗੀ ਕੋਸ਼ਿਸ਼ ਕੀਤੀ ਆ ਤੇ ਅਸੀਂ ਪਹਿਲਾਂ ਹੀ ਇਸ ਗਾਣੇ ਦੀ ਜਣੀ ਸਫਲਤਾ ਲਈ ਤੇ ਤੁਹਾਡੇ ਮਨ ਦੇ ਸਕੂਨ ਨੂੰ ਅਸੀਂ ਜੀ ਆਇਆਂ ਸਵਾਗਤ ਕਹਿੰਦੇ ਆ ਤੇ ਤੁਹਾਨੂੰ ਬਹੁਤ ਬਹੁਤ ਇਹਦਾ ਮੁਬਾਰਕਬਾਦ ਵੀ پیش ਕਰਦੇ ਆ ਥੈਂਕ ਯੂ ਥੈਂਕ ਯੂ ਖੁਰਮੀ ਸਾਹਿਬ ਤੁਹਾਡਾ ਤੇ ਤੁਹਾਡੀ ਸਾਰੀ ਟੀਮ ਦਾ ਤੇ ਪੰਜ ਦੁਨਿਆਵ ਆਪਣਾ ਰੇਡੀਓ ਜਿਹੜਾ ਤੁਸੀਂ ਸ਼ੁਰੂ ਕੀਤਾ ਔਰ ਜਿਹੜਾ ਵੀ ਤੁਹਾਡਾ ਨਿਊਜ਼ਪੇਪਰ ਆ ਸਭ ਤੋਂ ਵਧੀਆ ਕਿ ਇਹ ਉਪਰਾਲਾ ਇੱਕ ਮਹਾਬੋਲੀ ਲਈ ਤੇ ਉਹਦੇ ਵਿੱਚ ਅਸੀਂ ਵੀ ਸ਼ਾਮਲ ਹੋਏ ਆ ਅਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਆ ਜੀ ਕਿ ਆਪਾਂ ਇੱਥੇ ਕੋਈ ਦੋ ਸ਼ਬਦ ਬੋਲ ਸਕੇ ਆ ਦੋਸਤੋ ਇਸ ਸੰ ਸਾਡੇ ਗਲਾਸਗੋ ਦੇ ਬਹੁਤ ਹੀ ਪਿਆਰੇ ਬੀਬੇ ਇਨਸਾਨ ਕਾਰੋਬਾਰੀ ਤੇ ਹੁਣ ਗਾਇਕੀ ਦੇ ਪੜ ਵਿੱਚ ਜਿਹਨੂੰ ਕਹਿ ਲੋ ਕਿ ਪ੍ਰੋਫੈਸ਼ਨਲ ਤੌਰ ਤੇ ਪਹੁੰਚੇ ਤਰਸੀਮ ਪੁੰਜ ਜੀ ਜਿਹੜੇ ਹਾਲ ਹੀ ਦੇ ਵਿੱਚ ਆਪਣਾ ਗੀਤ ਰੈਡ ਬੋਨ ਲੈ ਕੇ ਪੇਸ਼ ਹੋਇਆ ਮੈਂ ਦੱਸ ਦੇਵਾਂ ਕਿ ਇਸ ਗੀਤ ਨੂੰ ਤਰਸੀਮ ਪੁੰਜ ਜੀ ਨੇ ਆਪਣੇ ਚੈਨਲ ਦਰਿਅੇ ਲਾਂਚ ਕੀਤਾ ਤੇ ਇਸ ਗੀਤ ਨੂੰ ਲਿਖਿਆ ਵਿਸ਼ਵ ਪ੍ਰਸਿੱਧ ਗਾਇਕ ਸਾਹ ਪਨਗੋਟਾ ਨੇ ਸੰਗੀਤ ਤਿਆਰ ਕੀਤਾ ਸਿੱਧੂ ਸਾਹਿਬ ਤੇ 트리플 ਐਸ ਪ੍ਰੋਡਕਸ਼ਨ ਵੱਲੋਂ ਤੇ ਗੀਤ ਨੂੰ ਜਿਹੜੀ ਵੀਡੀਓ ਫੁਲਮਾਂਕਣਾਂ ਨਿਰਦੇਸ਼ਨ ਦੇ ਤੌਰ ਤੇ ਸੇਵਾ ਮਨਦੀਪ ਖਰਮੀ ਹਿੰਮਤਪੁਰਾਣੇ ਨਿਭਾਈ ਤੇ ਐਡੀਟਿੰਗ ਵਜੋਂ ਸੇਵਾਮਾ ਰਾਜਵਿੰਦਰ ਸਿੰਘ ਕਾਲੀ ਨੇ ਦਿੱਤੀਆਂ ਤੇ ਉਮੀਦ ਕਰਦੇ ਆਂਗੇ ਤੁਸੀਂ ਵੀ ਇਸ ਕੋਸ਼ਿਸ਼ ਨੂੰ ਜਰੂਰ ਦੇਖਿਓ ਮੈਂ ਨਹੀਂ ਕਹਿੰਦਾ ਕਿ ਉਸ ਕੋਸ਼ਿਸ਼ ਦੇ ਵਿੱਚ ਅਸੀਂ ਸਾਰੇ ਰਲ ਮੈਂ ਸਾਂਝੇ ਤੌਰ ਤੇ ਉਹਦੇ ਵਿੱਚ ਆ ਤਾਂ ਨਹੀਂ ਸੁਣਨਾ ਤੁਸੀਂ ਸੁਣਨਾ ਕਿ ਗੀਤ ਦੇ ਵਿੱਚ ਕੀ ਆ ਚੰਗਾ ਲੱਗਿਆ ਤਾਂ ਉਹਦੀ ਚੰਗੀ ਫੀਡਬੈਕ ਦਿਓ ਜੇ ਤੁਹਾਨੂੰ ਲੱਗਿਆ ਕਿ ਕੁਝ ਉਹਦੇ ਵਿੱਚ ਮਾੜਾ ਤਾਂ ਉਹ ਮਾੜਾ ਵੀ ਉਸ ਟੀਮ ਦੀ ਝੋਲੀ ਪੈਣਾ ਜ਼ਰੂਰੀ ਹੁੰਦਾ ਤਾਂ ਕਿ ਅੱਗੇ ਤੋਂ ਸੁਧਾਰ ਹੋ ਸਕੇ ਅੱਜ ਲਈ ਇੰਨਾ ਹੀ ਧੰਨਵਾਦ